ਅਕਾਲ ਤਖਤ ਦੇ ਜਥੇਦਾਰ ਅਤੇ ਹੋਰ ਸਿੰਘ ਸਾਹਿਬਾਨਾਂ ਨੇ ਆਪਣਾ ਉਹ ਹੁਕਮਨਾਮਾ ਵਾਪਸ ਲੈ ਲਿਆ ਹੈ, ਜਿਸ ਤਹਿਤ ਉਹਨਾਂ ਨੇ ਡੇਰਾ ਸੱਚਾ ਸੌਦਾ ਦੇ ਮੁਖੀ ਦਾ ਮੁਆਫੀਨਾਮਾ ਕਬੂਲ ਕੀਤਾ ਸੀ... ਇਸ ਤਾਜ਼ੇ ਫੈਸਲੇ ਨਾਲ ਸਿੱਖ ਭਾਈਚਾਰੇ ਦੇ ਬਹੁਤ ਵੱਡੇ ਵਰਗ ਦਾ ਗੁੱਸਾ ਘਟ ਜਾਵੇਗਾ... ਇੱਕ ਤਰੀਕੇ ਨਾਲ ਇੱਕ ਬੜਾ ਵੱਡਾ ਸਿਆਸੀ, ਧਾਰਮਿਕ ਅਤੇ ਸਮਾਜਿਕ ਬਵਾਲ ਟਲ ਗਿਆ ਹੈ... ਪਰ ਇਸ ਨਾਲ ਅਕਾਲ ਤਖਤ ਦੇ ਅਤੇ ਬਾਕੀ ਤਖਤਾਂ ਦੇ ਜਥੇਦਾਰਾਂ ਦੀ ਆਪਣੀ ਸਥਿਤੀ ਬਹੁਤ ਕਮਜ਼ੋਰ ਹੋ ਗਈ ਹੈ ਅਤੇ ਉਹਨਾਂ ਦਾ ਆਪਣੇ ਅਹੁਦਿਆਂ 'ਤੇ ਟਿਕੇ ਰਹਿਣਾ ਮੁਸ਼ਕਲ ਹੋ ਸਕਦਾ ਹੈ... ਡੇਰੇ ਦੇ ਮੁਖੀ ਗੁਰਮੀਤ ਰਾਮ ਰਹੀਮ ਸਿੰਘ ਉੱਪਰ ਇਲਜ਼ਾਮ ਸੀ ਕਿ ਉਸਨੇ 2007 'ਚ ਇੱਕ ਨਾਮ ਚਰਚਾ ਸਮਾਗਮ 'ਚ ਸਿੱਖਾਂ ਦੇ 10ਵੇਂ ਗੁਰੂ, ਗੁਰੂ ਗੋਬਿੰਦ ਸਿੰਘ ਸਾਹਿਬ ਵਾਂਗ ਸਵਾਂਗ ਰਚਿਆ ਸੀ... ਉਸ ਵੇਲੇ ਦੇ ਜਥੇਦਾਰ ਨੇ ਡੇਰਾ ਮੁਖੀ ਦਾ ਸਪੱਸ਼ਟੀਕਰਨ ਨਕਾਰ ਦਿੱਤਾ ਸੀ... ਪਰ 24 ਸਤੰਬਰ 2015 ਨੂੰ ਉਸ ਦੇ ਨਵੇਂ ਸਪੱਸ਼ਟੀਕਰਨ ਨੂੰ ਮੁਆਫੀਨਾਮਾ ਮੰਨ ਕੇ ਹੁਣ ਦੇ ਜਥੇਦਾਰਾਂ ਨੇ ਉਸ ਨੂੰ ਮੁਆਫੀ ਦੇਣ ਦਾ ਐਲਾਨ ਕੀਤਾ ਸੀ... ਸਿੱਖ ਜਥੇਬੰਦੀਆਂ 'ਚ ਇਸ ਬਾਬਤ ਬਹੁਤ ਰੋਸ ਸੀ... ਉਹਨਾਂ ਨੂੰ ਲੱਗਦਾ ਸੀ ਕਿ ਇਹ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਵੋਟਾਂ ਦੀ ਖਾਤਰ ਜਥੇਦਾਰਾਂ ਤੋਂ ਫੈਸਲਾ ਕਰਵਾਇਆ ਹੈ... ਬਹੁਤ ਥਾਵਾਂ ਤੇ ਰੋਸ ਮੁਜ਼ਾਹਰੇ ਹੋਏ ਅਤੇ ਕੁਝ ਜਥੇਬੰਦੀਆਂ ਵੱਲੋਂ 10 ਨਵੰਬਰ ਨੂੰ ਸਰਬੱਤ ਖਾਲਸਾ ਸਮਾਗਮ ਸੱਦਣ ਦਾ ਫੈਸਲਾ ਵੀ ਕੀਤਾ... ਜ਼ਾਹਿਰ ਹੈ ਕਿ ਜਥੇਦਾਰਾਂ ਦਾ ਸ਼ੁੱਕਰਵਾਰ ਦਾ ਫੈਸਲਾ ਇਸ ਮਸਲੇ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਹੈ... ਮਸਲਾ ਤਾਂ ਸ਼ਾਂਤ ਹੋ ਜਾਏਗਾ, ਪਰ ਸਵਾਲ ਇਹ ਉੱਠਦਾ ਹੈ ਕਿ ਇਹੋ ਜਿਹਾ ਫੈਸਲਾ ਲੈਣ ਵਾਲੇ ਲੋਕ ਜਥੇਦਾਰ ਬਣਨ ਦੇ ਕਾਬਲ ਵੀ ਨੇ? ਆਉਣ ਵਾਲੇ ਦਿਨਾਂ 'ਚ ਹੁਣ ਚਰਚਾ ਦਾ ਵਿਸ਼ਾ ਸ਼ਾਇਦ ਇਹ ਬਣੇਗਾ ਕਿ ਐਸਜੀਪੀਸੀ ਦੇ ਢਾਂਚੇ ਵਿੱਚ ਅਤੇ ਅਕਾਲ ਤਖਤ ਦੇ ਜਥੇਦਾਰ ਦੀ ਨਿਯੁਕਤੀ ਅਤੇ ਭੂਮਿਕਾ ਵਿੱਚ ਕੀ ਤਬਦੀਲੀ ਲਿਆਉਣ ਦੀ ਲੋੜ ਹੈ ਕਿ ਜਥੇਦਾਰਾਂ ਦੇ ਉੱਚੇ ਧਾਰਮਿਕ ਅਹੁਦੇ ਸਿਆਸੀ ਲੀਡਰਾਂ ਦੇ ਹੱਥ ਟੋਕੇ ਨਾ ਬਣਨ... ਮੇਰਾ ਕਹਿਣ ਦਾ ਭਾਵ ਹੈ ਕਿ ਇੱਕ ਮਸਲਾ ਤਾਂ ਟਲ ਗਿਆ, ਪਰ ਦੂਜਾ ਮਸਲਾ ਸ਼ੁਰੂ ਹੋ ਗਿਆ ਹੈ।